ਧਾਮੀ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਫੋਟੋ ਚਲਾ ਕੇ ਮਾਰੀ ਜੀ, ਮੈਂ ਜਦੋਂ ਮੈਂ ਜਾ ਕੇ ਵਿਖਾਈ ਜੀ।
ਅੱਛਾ ਜੀ।
ਕੋਈ ਸੁਣਦਾ ਨਹੀਂ ਜੀ ਅੰਮ੍ਰਿਤਸਰ ਜੀ। ਮੇਰੀ ਲੜਕੀ ਨੂੰ ਕਹਿਣ ਲੱਗਾ, ਬੇਟਾ ਤੈਨੂੰ ਪੰਜਾਂ ਦਿਨਾਂ ਨੂੰ ਫੋਨ ਆ ਜਾਊਗਾ, ਤੇ ਧਾਮੀ ਸਾਹਿਬ ਨੇ ਲਾਰੇ ਲਾਏ ਜੀ, ਆ ਵੇਖ ਲਓ ਛੇ ਮਹੀਨੇ ਹੋ ਗਏ ਜੀ, ਅੱਜ ਪੰਜ ਦਿਨ ਆ ਗਏ ਉਹਨਾਂ ਦੇ।
ਹਾਂ,
ਪਲੱਸ ਟੂ ਦੇ ਵਿੱਚੋਂ ਅਠਾਨਵੇਂ ਪਰਸੈਂਟ ਨੰਬਰ ਆਏ ਆ ਜੀ।
ਅੱਛਾ, ਪਲੱਸ ਟੂ ਦੇ ਵਿੱਚ ਅਠਾਨਵੇਂ ਪਰਸੈਂਟ ਨੰਬਰ ਆਏ ਆ ਜੀ।
ਹਾਂਜੀ ਹਾਂਜੀ।
ਪੜ੍ਹੀ ਲਿਖੀ ਜਿੱਥੇ ਇੱਕ ਗਰੀਬ ਪਰਿਵਾਰ ਦੀ ਜਿਹੜੀ ਕੁੜੀ ਹੈਗੀ ਹੈ ਹਨਾ, ਉਹ ਅੱਜ ਫਿਰ ਵੀ ਦਰ ਦਰ ਤੇ ਠੋਕਰਾਂ ਖਾ ਰਹੀ ਹੈ।
ਮੇਰੀ ਸਿੱਖ ਧਰਮ ਦੇ ਵਿੱਚ ਕੁਰਬਾਨੀ ਵੀ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਘੋਰ ਬੇਅਦਬੀ ਹੁੰਦੀ ਬਚਾਈ ਆ ਜੀ।
ਹੂੰ ਜੀ।
ਇੱਕ ਅੱਖ ਤੋਂ ਦਿਸਦਾ, ਇੱਕ ਤੋਂ ਨਹੀਂ ਦਿੰਦਾ ਜੀ ਮੈਨੂੰ।
ਅੱਛਾ ਜੀ।
ਮੈਂ ਗ੍ਰੰਥੀ ਸਿੰਘ ਆ ਤੇ ਸਹਿਜ ਪਾਠ ਕਰਕੇ ਉਹਨਾਂ ਅਖੰਡ ਪਾਠ ਹੁੰਦੇ ਨਹੀਂ ਮੈਥੋਂ ਜੀ। ਨਾ ਤਾਂ ਕਿਸੇ ਮੈਨੂੰ ਸਰਕਾਰ ਨੇ ਕੋਈ ਮਦਦ ਕੀਤੀ ਆ, ਨਾ ਐਸਜੀਪੀਸੀ ਮੈਂਬਰ ਨੇ ਕੀਤੀ ਆ ਜੀ।
ਹਾਂ ਜੀ ਜੀ।
ਕਿਸੇ ਨੇ ਬਾਂਹ ਨਹੀਂ ਫੜੀ ਮੇਰੀ ਜੀ। ਦਰ ਦਰ ਦੀਆਂ ਠੋਕਰਾਂ ਖਾਈ ਜਾਂਦਾ ਜੀ ਮੈਂ।
ਜੇਕਰ ਕੋਈ ਵੀ ਗੱਲਬਾਤ ਗੱਪ ਨਿਕਲਦਾ ਜਾਂ ਕੋਈ ਕੁਛ
ਹਾਂ, ਝੂਠ ਨਿਕਲਦਾ ਤਾਂ ਬਿਲਕੁਲ ਜੀ ਜੋ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੇਰੇ ਤੇ, ਜੇ ਮੈਂ ਝੂਠ ਬੋਲਦਾ ਤਾਂ। ਸਿੱਖ ਧਰਮ ਦੇ ਵਿੱਚ ਮੇਰੀ ਕੁਰਬਾਨੀ ਚੜ੍ਹਦੀ ਕਲਾ ਵਾਲੀ ਆ ਜੀ। ਸ਼੍ਰੋਮਣੀ ਕਮੇਟੀ ਨਾ ਜੀ ਕੁਛ ਨਹੀਂ ਕਰ ਰਹੀ ਗੁਰਸਿੱਖਾਂ ਦੀ ਖਾਤਰ, ਕਿਸੇ ਦੀ ਖਾਤਰ ਨਹੀਂ ਕਰ ਰਹੀ ਜੀ। ਉਹ ਆਪ ਹੀ ਛਕੀ ਛਕਾਈ ਜਾਂਦੇ ਆ ਵੱਡੇ ਵੱਡੇ ਢਿੱਡਾਂ ਵਾਲੇ ਜੀ।
ਹੂੰ
ਇਹੋ ਜਿਹੇ ਬੰਦੇ ਪਏ ਆ ਪੱਤਰਕਾਰ ਜੀ ਮਹਾਰਾਜ ਜੀ, ਜਿਹੜੇ ਦੋ ਦੋ ਲੱਖ ਰੁਪਇਆ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਦੇ ਵਿੱਚ ਮੁਫਤ ਬੈਠੇ ਖਾਈ ਜਾਂਦੇ, ਜਿਹਦਾ ਯੋਗਦਾਨ ਵੀ ਕੋਈ ਨਹੀਂ ਗਾ ਸ਼੍ਰੋਮਣੀ ਕਮੇਟੀ ਵਿੱਚ। ਚੁਰਾਸੀ ਵਿੱਚ ਮੇਰੀ ਜੇਲ੍ਹ ਕੱਟੀ ਆ ਜੀ, ਕੇਂਦਰੀ ਜੇਲ੍ਹ, ਤੇ ਨਾਲ ਇਹਨਾਂ ਨੇ ਕੱਟੀ ਹੋਣੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਕਰਮਚਾਰੀ ਹੈਗੇ ਅੰਮ੍ਰਿਤਸਰ ਬੈਠੇ ਆ।
ਹਾਂਜੀ। ਚਾਰ ਧੀਆਂ ਵਿਆਹ ਦਿੱਤੀਆਂ ਗਈਆਂ ਗਈਆਂ, ਪੰਜਵੀਂ ਧੀ ਘਰੇ ਬੈਠੀ ਆ, ਇੱਕ ਐਜੂਕੇਟ ਕੁੜੀ ਜਿਹੜੀ ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਟਾਈਮ ਤੁਸੀਂ ਗੁਰਦੁਆਰਿਆਂ ਦੇ ਵਿੱਚ ਡਿਊਟੀ ਕੀਤੀ ਹੈ ਜੀ?
ਮੈਂ ਪੱਚੀ ਸਾਲ ਕੀਤੀ ਆ ਜੀ।
ਪੱਚੀ ਸਾਲ।
ਹਾਂਜੀ।
ਕਿੰਨੀਆਂ ਧੀਆਂ ਸੀ ਤੁਹਾਡੀਆਂ ਜੀ?
ਮੇਰੀਆਂ ਪੰਜ ਲੜਕੀਆਂ ਜੀ।
ਪੰਜ ਲੜਕੀਆਂ।
ਹਾਂਜੀ।
ਚਾਰ ਧੀਆਂ ਵਿਆਹ ਦਿੱਤੀਆਂ।
ਚਾਰ ਵਿਆਹਤੀਆਂ ਜੀ।
ਅੱਛਾ ਜੀ।
ਹਾਂਜੀ।
ਤੇ ਜਿਹੜੀ ਪੰਜਵੀਂ ਉਹ ਘਰੇ ਬੈਠੀ ਹੈ,
ਘਰੇ ਬੈਠੀ ਆ ਜੀ।
ਐਜੂਕੇਟ ਹੈ, ਪੜ੍ਹੀ ਲਿਖੀ ਹੈ।
ਪੜ੍ਹੀ ਬਹੁਤ ਆ ਜੀ, ਇੰਟੈਲੀਜੈਂਟ ਆ ਜੀ।
ਅੱਛਾ ਜੀ।
ਹਾਂਜੀ।
ਕੋਈ ਨੌਕਰੀ ਨਹੀਂ ਮਿਲੀ ਸਰਕਾਰ ਵੱਲੋਂ?
ਨਾ ਸਰਕਾਰ ਨੂੰ ਕੋਈ ਨੌਕਰੀ ਨਹੀਂ ਮਿਲੀ ਜੀ।
ਅੱਛਾ, ਕੋਈ ਕੋਸ਼ਿਸ਼ ਕੀਤੀ ਹੈ ਵੀ ਭਰਨ ਦੀ, ਕਾਗਜ਼ ਭਰੇ?
ਹਾਂ, ਕਾਗਜ਼ ਭਰੇ ਭਰੇ ਆ ਜੀ, ਬਹੁਤ ਭਰੇ ਆ ਜੀ।
ਵੇਖੋ, ਕਹਿੰਦੇ ਵੀ ਜਿਹੜੀ ਕੁੜੀ ਹੈਗੀ ਆ ਐਜੂਕੇਟ ਹੈਗੀ ਆ, ਉਹਦੇ ਜਿਹੜੇ ਹੈਗੇ ਆ ਕਾਗਜ਼ ਹੈਗੇ ਤੁਹਾਡੇ ਕੋਲੇ ਕੋਈ ਪੜ੍ਹਾਈ ਦੇ ਉਹ ਹੈਗੇ ਆ?
ਹਾਂ ਹਾਂ, ਹੈਗੇ ਆ ਜੀ, ਹੈਗੇ ਆ ਜੀ।
ਕਿੰਨੇ ਕਿੰਨੇ ਨੰਬਰ ਉਹਨੇ ਪ੍ਰਾਪਤ ਕੀਤੇ ਹੋਏ ਹੈਗੇ ਆ?
ਉਹਨੇ ਜੀ ਪਲੱਸ ਟੂ ਦੇ ਵਿੱਚੋਂ ਅਠਾਨਵੇਂ ਪਰਸੈਂਟ ਨੰਬਰ ਆਏ ਆ ਜੀ।
ਅੱਛਾ, ਪਲੱਸ ਟੂ ਦੇ ਵਿੱਚ ਅਠਾਨਵੇਂ ਪਰਸੈਂਟ ਨੰਬਰ ਆਏ ਆ ਜੀ।
ਹਾਂਜੀ ਹਾਂਜੀ।
ਤੇ ਉਹਨੇ ਆਈਲ ਅੱਛਾ ਜੀ
ਨਾ ਆਈਲੈਟਸ ਵੀ ਕੀਤੀ, ਕੰਪਿਊਟਰ ਦਾ ਕੋਰਸ ਵੀ ਕੀਤਾ ਜੀ।
ਜੀ ਬਿਲਕੁਲ।
ਹਾਂਜੀ।
ਵੇਖੋ, ਪੜ੍ਹੀ ਲਿਖੀ ਜਿੱਥੇ ਇੱਕ ਗਰੀਬ ਪਰਿਵਾਰ ਦੀ ਜਿਹੜੀ ਕੁੜੀ ਹੈਗੀ ਹੈ ਹਨਾ, ਉਹ ਅੱਜ ਫਿਰ ਵੀ ਦਰ ਦਰ ਤੇ ਠੋਕਰਾਂ ਖਾ ਰਹੀ ਹੈ। ਕੀ ਕਾਰਨ ਹੈ? ਵੇਖੋ ਕਿ ਨਾ ਤਾਂ ਨੌਕਰੀ ਮਿਲ ਰਹੀ ਹੈ ਪੰਜਾਬ ਦੇ ਵਿੱਚ, ਨਾ ਕੋਈ। ਜੇਕਰ ਸਕੂਲ ਦੇ ਵਿੱਚ ਕੈਮਰਾ ਆਫ ਜਦੋਂ ਗੱਲਬਾਤ ਕੀਤੀ ਇਹਨਾਂ ਨਾਲ, ਕਹਿੰਦੇ ਵੀ ਸਕੂਲ ਦੇ ਵਿੱਚ ਨੌਕਰੀ ਕਰਨ ਦੀ ਕੋਸ਼ਿਸ਼ ਕੀਤੀ, ਦਸ ਤੋਂ ਪੰਦਰਾਂ ਹਜ਼ਾਰ ਰੁਪਈਆ ਤਨਖਾਹ ਮਿਲਦੀ ਸੀਗੀ, ਪਰ ਪਰਿਵਾਰ ਦਾ ਗੁਜ਼ਾਰਾ ਨਹੀਂ ਹੁੰਦਾਗਾ।
ਅੱਜ ਗ੍ਰੰਥੀ ਸਿੰਘ ਵੀ ਜਿਹੜੇ ਹੈਗੇ ਆ, ਬੁਰਾ ਹਾਲ ਹੋਇਆ ਪਿਆ ਹੈਗਾ, ਰੋ ਰੋ ਕੇ ਆਪਣਾ ਜਿਹੜਾ ਹੈਗਾ ਬਿਆਨ ਕੀਤੇ, ਕੈਮਰੇ ਮੂਹਰੇ ਆ ਕੇ ਦੱਸਣ ਰਹੇ ਆ ਕਿ ਸਾਨੂੰ ਅੱਜ ਪੈਸਿਆਂ ਦੀ ਲੋੜ ਹੈ। ਕਿੰਨੇ ਕੁ ਪੈਸਿਆਂ ਦੀ ਲੋੜ ਹੈ? ਤੁਸੀਂ ਆਪਣੀ ਕੁੜੀ ਨੂੰ ਬਾਹਰ ਭੇਜਣਾ ਜੀ?
ਸਾਨੂੰ ਜੀ ਆਪਣਾ ਇੱਕ ਲੱਖ ਤੀਹ ਹਜ਼ਾਰ ਰੁਪਇਆ ਘਟ ਗਿਆ ਜੀ।
ਜੇਕਰ ਤੁਹਾਨੂੰ ਸਰਕਾਰ ਨੌਕਰੀ ਦੇ ਦੇ ਜਾਂ ਕੋਈ ਹੋਰ ਪਰਿਵਾਰ ਨੌਕਰੀ ਦੇ ਦਿੰਦਾ ਤੁਹਾਡੀ ਧੀ ਨੂੰ, ਹਨਾ ਜੀ, ਫਿਰ ਤੁਹਾਨੂੰ ਬਾਹਰ ਭੇਜਣ ਦੀ ਕੀ ਲੋੜ ਹੈ?
ਕੋਈ ਲੋੜ ਨਹੀਂ ਭੇਜਣ ਦੀ ਜੀ।
ਜੀ।
ਹਾਂਜੀ, ਜੇ ਸਰਕਾਰ ਨੌਕਰੀ ਇੱਥੇ ਦੇਵੇ ਤਾਂ ਕੋਈ ਲੋੜ ਨਹੀਂ ਭੇਜਣ ਦੀ ਜੀ।
ਜੀ।
ਤੇ ਗੁਰਸਿੱਖਾਂ ਨੂੰ ਮੇਰੀ ਇਹੀ ਅਪੀਲ ਆ, ਮੇਰੀ ਸਿੱਖ ਧਰਮ ਦੇ ਵਿੱਚ ਕੁਰਬਾਨੀ ਵੀ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਘੋਰ ਬੇਅਦਬੀ ਹੁੰਦੀ ਬਚਾਈ ਆ ਜੀ।
ਹੂੰ ਹੂੰ ਜੀ।
ਦੇਸ਼ ਵਿਦੇਸ਼ ਵਿੱਚ ਬੈਠੀਆਂ ਹੋਈਆਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਿ ਮੇਰੀ ਵੱਧ ਤੋਂ ਵੱਧ ਮਦਦ ਵੀ ਕੀਤੀ ਜਾਵੇ ਤੇ ਮੇਰੇ ਬੱਚਿਆਂ ਦਾ ਪਾਲਣ ਪੋਸ਼ਣ ਹੋ ਸਕੇ ਜੀ।
ਹੂੰ ਜੀ ਜੀ। ਜਿਹੜੀਆਂ ਚਾਰ ਧੀਆਂ ਸੀਗੀਆਂ ਉਹ ਸੁਖੀ ਵਸ ਰਹੀਆਂ ਜੀ?
ਹਾਂਜੀ, ਆਪਦਾ ਮਿਹਨਤ ਮਜ਼ਦੂਰੀ ਕਰਦੇ ਜੀ, ਆਪਦਾ ਕਰਕੇ ਤੇ ਸੁਖੀ ਵਸੀ ਜਾਂਦੀਆਂ ਜੀ।
ਜੀ।
ਚਾਰ ਵਿਆਹਤੀਆਂ ਜੀ।
ਚਾਰ ਵਿਆਹਤੀਆਂ ਗਈਆਂ।
ਹਾਂਜੀ।
ਅ, ਪਰਿਵਾਰ ਦੇ ਵਿੱਚ ਜਿਹੜੀ ਤੁਹਾਡੀ ਅ, ਘਰ ਵਾਲੀ ਹੈ, ਤੁਹਾਡੀ ਧਰਮ ਪਤਨੀ ਹੈਗੀ, ਉਹ ਉਹਨਾਂ ਦੀ ਸਿਹਤ ਠੀਕ ਹੈ ਜੀ?
ਨਾ ਜੀ, ਉਹ ਹਾਰਟ ਦੀ ਬਿਮਾਰੀ ਆ ਉਹਨਾਂ ਨੂੰ ਜੀ, ਦਿਲ ਦੀ ਬਿਮਾਰੀ ਆ ਉਹਨਾਂ ਨੂੰ, ਬਿਮਾਰ ਰਹਿੰਦੀ ਆ।
ਹਾਂ ਜੀ।
ਹਾਂਜੀ।
ਤੁਹਾ ਤੁਹਾਡੀ ਵੀ ਅੱਖ ਦੇ ਵਿੱਚ ਪ੍ਰੋਬਲਮ ਹੈ ਦੱਸਿਆ ਜੀ?
ਹਾਂ, ਇੱਕ ਅੱਖ ਤੋਂ ਦਿਸਦਾ, ਇੱਕ ਤੋਂ ਨਹੀਂ ਦਿੰਦਾ ਜੀ ਮੈਨੂੰ।
ਅੱਛਾ ਜੀ।
ਮੈਂ ਗ੍ਰੰਥੀ ਸਿੰਘ ਆ ਤੇ ਸਹਿਜ ਪਾਠ ਕਰਕੇ ਆਉਣਾ, ਅਖੰਡ ਪਾਠ ਹੁੰਦੇ ਨਹੀਂ ਮੈਥੋਂ ਜੀ।
ਜੀ।
ਹਾਂਜੀ, ਗੁਰਸਿੱਖ ਪਰਿਵਾਰ ਆ ਮੇਰਾ ਤੇ ਸਿੱਖ ਧਰਮ 'ਚ ਕੁਰਬਾਨੀ ਚੜ੍ਹਦੀ ਕਲਾ 'ਚ ਆ ਜੀ ਮੇਰੀ।
ਜੀ। ਜੀ।
ਨਾ ਤਾਂ ਕਿਸੇ ਮੈਨੂੰ ਸਰਕਾਰ ਨੇ ਕੋਈ ਮਦਦ ਕੀਤੀ ਆ, ਨਾ ਐਸਜੀਪੀਸੀ ਮੈਂਬਰ ਨੇ ਕੀਤੀ ਆ ਜੀ, ਕਿਸੇ ਨੇ ਬਾਂਹ ਨਹੀਂ ਫੜੀ ਮੇਰੀ ਜੀ।
ਹਾਂ ਜੀ। ਜੀ।
ਦਰ ਦਰ ਦੀਆਂ ਠੋਕਰਾਂ ਖਾਈ ਜਾਂਦਾ ਜੀ ਮੈਂ।
ਜੀ।
ਹਾਂਜੀ।
ਵੇਖੋ, ਪਰਿਵਾਰ ਵਾਲਿਆਂ ਨੇ ਜਿਹੜਾ ਹੈਗਾ ਐਸਜੀਪੀਸੀ ਵਾਲਿਆਂ ਨੂੰ ਵੀ ਮਿਲੇ ਸੀਗੇ। ਐਸਜੀਪੀਸੀ ਜਿਹੜੇ ਉਸ ਟਾਈਮ ਗਿਆਨੀ ਹਰਪ੍ਰੀਤ ਸਿੰਘ ਅ, ਜਥੇਦਾਰ ਸੀਗੇ, ਠੀਕ ਹੈ, ਉਦੋਂ ਉਹਨਾਂ ਨੂੰ ਮਿਲਿਆ, ਉਹਨਾਂ ਨੇ ਕਿਹਾ ਵੀ ਤੁਹਾਡੀ ਧੀ ਨੂੰ ਅਸੀਂ ਐਸਜੀਪੀਸੀ ਦੇ ਵਿੱਚ ਕੋਈ ਨਾ ਕੋਈ ਨੌਕਰੀ ਦਵਾ ਦਾਂਗੇ। ਤਾਂ ਪਰਿਵਾਰ ਵਾਲਿਆਂ ਨੂੰ ਉੱਥੇ ਵੀ ਕੋਈ ਹੈਗੀ ਹੈ ਨੌਕਰੀ ਨਹੀਂ ਮਿਲੀ। ਤੁਸੀਂ ਜ- ਦੁਬਾਰਾ ਗਏ ਉੱਥੇ ਕਿਸੇ ਮੈਂਬਰ ਨਾਲ ਗੱਲ?
ਹਾਂਜੀ, ਧਾਮੀ ਆ ਧਾਮੀ ਸਾਹਿਬ ਨੂੰ, ਪ੍ਰਧਾਨ ਸਾਹਿਬ ਨੂੰ ਅਸੀਂ ਮਿਲ ਕੇ ਆਏ ਆ ਜੀ। ਆਹ ਐਪਲੀਕੇਸ਼ਨ ਵੀ ਹੈਗੀ ਆ ਤੇ ਮੇਰੀ ਲੜਕੀ ਨੂੰ ਕਹਿਣ ਲੱਗਾ, ਬੇਟਾ ਤੈਨੂੰ ਪੰਜਾਂ ਦਿਨਾਂ ਨੂੰ ਫੋਨ ਆ ਜਾਊਗਾ, ਤੇ ਧਾਮੀ ਸਾਹਿਬ ਨੇ ਲਾਰੇ ਲਾਏ ਜੀ, ਆ ਵੇਖ ਲਓ।
ਅੱਛਾ ਜੀ। ਅੱਛਾ। ਹਾਂ
ਪੰਜਾਂ ਦਿਨਾਂ ਨੂੰ ਛੇ ਮਹੀਨੇ ਹੋ ਗਏ ਜੀ, ਅੱਜ ਪੰਜ ਦਿਨ ਆ ਗਏ ਉਹਨਾਂ ਦੇ।
ਵੇ ਅੱਛਾ ਜੀ।
ਸਿਰਫ ਪੱਲਾ ਝਾੜਿਆ ਇਹਨਾਂ ਨੇ, ਪ- ਪ੍ਰਸ਼ੰਸਾ ਪੱਤਰ ਦੇ ਕੇ ਪੱਲਾ ਧਾਰਿਆ ਸ਼੍ਰੋਮਣੀ ਕਮੇਟੀ ਨੇ, ਕੁਛ ਨਹੀਂ ਦਿੱਤਾ ਜੀ ਮੈਨੂੰ।
ਹਾਂ ਜੀ।
ਹਾਂਜੀ।
ਵੀ ਅ, ਜਦੋਂ ਤੁਸੀਂ ਐਸਜੀਪੀਸੀ ਦੁਬਾਰਾ ਗਏ ਉੱਥੇ, ਉਸ ਤੋਂ ਬਾਅਦ ਧਾਮੀ ਸਾਹਿਬ ਨਾਲ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਕੋਈ ਨਹੀਂ ਹੋਈ ਜੀ। ਉਹਨੇ ਧਾਮੀ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਫੋਟੋ ਚਲਾ ਕੇ ਮਾਰੀ ਜੀ, ਮੈਂ ਜਦੋਂ ਮੈਂ ਜਾ ਕੇ ਵਿਖਾਈ ਜੀ।
ਅੱਛਾ ਜੀ।
ਕੋਈ ਸੁਣਦਾ ਨਹੀਂ ਜੀ ਅੰਮ੍ਰਿਤਸਰ ਜੀ।
ਅੱਛਾ ਜੀ।
ਹਾਂਜੀ।
ਬਿਲਕੁਲ, ਪਰਿਵਾਰ ਕਹਿੰਦਾ ਲੋ ਪਰਿਵਾਰ ਦੱਸ ਰਹੇ ਆ ਜੀ, ਮੈਂ ਸਰਪੰਚ ਨਾਲ ਵੀ ਗੱਲਬਾਤ ਕੀਤੀ ਹੈ, ਉਹ ਕਹਿੰਦੇ ਵੀ ਪਰਿਵਾਰ ਜਿਹੜਾ ਲੋੜਵੰਦ ਹੈਗਾ ਗਾ, ਅ, ਸਾਨੂੰ ਕਹਿੰਦੇ ਵੀ ਜੇਕਰ ਕੋਈ ਬ- ਅ, ਪੰਜਾਬ ਦੇ ਵਿੱਚ ਕੋਈ ਕੰਮ ਮਿਲ ਸਕਦਾ ਤਾਂ ਪੰਜਾਬ ਦੇ ਵਿੱਚ ਕੋਈ ਨਾ ਕੋਈ ਕੰਮ ਦਿੱਤਾ ਜਾਵੇ।
ਜਿਹੜਾ ਇਹਨਾਂ ਦਾ ਅਕਾਊਂਟ ਨੰਬਰ ਤੁਹਾਨੂੰ ਅਸੀਂ ਪਾ ਦੇਵਾਂਗੇ, ਇਹਨਾਂ ਦਾ ਫੋਨ ਨੰਬਰ ਵੀ ਤੁਹਾਨੂੰ ਅਸੀਂ ਪਾ ਦੇਵਾਂਗੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਇਹ ਜਿਹੜਾ ਇਹਨਾਂ ਦਾ ਪਿੰਡ ਹੈਗਾ ਗਾ ਕਾਨਿਆਂ ਵਾਲੀ ਹੈ, ਜ਼ਿਲ੍ਹਾ ਫਰੀਦਕੋਟ ਹੈ। ਜ਼ਿਲ੍ਹੇ ਫਰੀਦਕੋਟ ਦੇ ਵਿੱਚ ਪਿੰਡ ਕਾਨਿਆਂ ਵਾਲੀ ਪੈਂਦਾ ਗਾ, ਜਿੱਥੇ ਪਰਿਵਾਰ ਪਿੰਡ ਵਾਲਿਆਂ ਨਾਲ ਵੀ ਗੱਲਬਾਤ ਕਰਕੇ ਦੇਖ ਸਕਦੇ ਹੋ, ਜੇਕਰ ਕੋਈ ਵੀ ਗੱਲਬਾਤ ਗੱਪ ਨਿਕਲਦਾ ਜਾਂ ਕੋਈ ਕੁਛ।
ਹਾਂ, ਝੂਠ ਨਿਕਲਦਾ ਤਾਂ ਬਿਲਕੁਲ ਜੀ, ਜੋ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੇਰੇ ਤੇ ਜੇ ਮੈਂ ਝੂਠ ਬੋਲਦਾ ਤਾਂ। ਸਿੱਖ ਧਰਮ ਦੇ ਵਿੱਚ ਮੇਰੀ ਕੁਰਬਾਨੀ ਚੜ੍ਹਦੀ ਕਲਾ ਵਾਲੀ ਆ ਜੀ। ਮੇਰੇ ਕੋਲ ਕੁਰਬਾਨੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਇੱਕ ਅਖੋਤੀ ਬਾਬਾ ਫੜਿਆ ਸੀ ਜੀ ਮੈਂ।
ਸਿੱਖ ਧਰਮ ਦੇ ਵਿੱਚ ਤੁਹਾਡੀ ਕੀ ਕੁਰਬਾਨੀ ਹੈ ਜੀ? ਅੱਛਾ ਜੀ।
ਤੇ ਕੁਛ ਕੁਛ ਸਮਾਂ ਪਹਿਲਾਂ ਜੀ, ਤੇ ਇਹ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਫੜਾਇਆ ਸੀ ਜੀ।
ਹੂੰ ਜੀ।
ਇਹਨਾਂ ਨੇ ਮੈਨੂੰ ਪ੍ਰਸ਼ੰਸਾ ਪੱਤਰ ਦਿੱਤਾ, ਲੈਟਰ ਪੈਡ ਤੇ ਲਿਖ ਕੇ ਦਿੱਤਾ ਜੀ ਖੁਦ ਵੀ ਤੈਨੂੰ ਨੌਕਰੀ ਦੇ ਦਾਂਗੇ ਜਾਂ ਤੇਰੇ ਪਰਿਵਾਰ ਦੇ ਨੂੰ ਦੇ ਦਾਂਗੇ।
ਹੂੰ ਹੂੰ ਹੂੰ
ਜੇ ਸ਼੍ਰੋਮਣੀ ਕਮੇਟੀ ਮੈਨੂੰ ਮਦਦ ਕਰੇ ਜੀ, ਮੇਰੇ ਬੱਚਿਆਂ ਨੂੰ ਮਦਦ ਕਰੇ ਜੀ ਜਾਂ ਨੌਕਰੀ ਦੇਣ, ਤਾਂ ਮੈਨੂੰ ਠੋਕਰਾਂ ਖਾਣ ਦੀ ਕੀ ਲੋੜ ਆ?
ਹੂੰ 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 ਹੂੰ
ਘਰ ਘਰ ਜਾਣ ਦੀ ਜਾਂ ਪਿੰਡਾਂ ਦੇ ਵਿੱਚ ਜਾ ਕੇ ਮੰਗਦਾ ਜੀ ਮੈਂ, ਤੇ ਕੀ ਲੋੜ ਆ ਮੈਨੂੰ ਜਾਂਦੇ?
ਹੂੰ ਹੂੰ
ਗੁਰਸਿੱਖ ਕੋਈ ਚੰਗਾ ਲੱਗਦਾ ਜੀ?
ਜੀ ਬਿਲਕੁਲ। ਅੱਜ ਵੱਡੀ ਗੱਲ ਹੈ ਇਸ ਚੀਜ਼ ਦੀ ਵੀ ਜਿੱਥੇ ਗੁਰਸਿੱਖ ਅੱਜ ਥਾਂ ਥਾਂ ਤੇ ਠੋਕਰਾਂ ਖਾ ਰਿਹਾ ਹੈਗਾ, ਤਾਂ ਹੀ ਧਰਮ ਪਰਿਵਰਤਨ ਹੋ ਰਿਹਾ ਹੈਗਾ।
ਇਸੇ ਵਾਸਤੇ ਹੁੰਦਾ ਜੀ, ਬਿਲਕੁਲ ਜੀ।
ਜੀ।
ਆ ਗੁਰਸਿੱਖ ਇਸੇ ਵਾਸਤੇ ਧਰਮ ਪਰਿਵਰਤਨ ਕਰਦੇ ਜੀ। ਜੇ ਆਪਣੀ ਸ਼੍ਰੋਮਣੀ ਕਮੇਟੀ ਕਿੱਡੀ ਵੱਡੀ ਸੰਸਥਾ ਹੈਗੀ ਆ, ਤੇ ਜੇ ਗੁਰਸਿੱਖਾਂ ਦੀ ਬਾਂਹ ਫੜੇ ਜੀ, ਤੇ ਗਰੀਬ ਸਿੱਖ ਕਿਉਂ ਜਾਣ ਉਧਰ ਜੀ?
ਹੂੰ ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ।
ਵੇਖੋ, ਪਰਿਵਾਰ ਲੋੜਵੰਦ ਹੈਗਾ ਗਾ, ਪਰ ਆਪਾਂ ਨੂੰ ਅੱਜ ਗੁਰਸਿੱਖ ਨਾਲ ਗੁਰਸਿੱਖ ਗੁਰੂ ਸਾਹਿਬ ਦਾ ਵੀ ਹੁਕਮ ਸੀਗਾ, ਜਿੱਥੇ ਆਪਾਂ ਨੂੰ ਗੁਰਸਿੱਖ ਦੀ ਮਦਦ ਕਰਨ ਦੀ ਲੋੜ ਪੈਂਦੀ ਹੈ ਤਾਂ ਆਪਾਂ ਨੂੰ ਗੁਰਸਿੱਖ ਨੂੰ ਨਾਲ ਖੜਨ ਦਾ ਜ਼ਰੂਰੀ ਹੋ ਜਾਂਦਾ ਗਾ। ਤੇ ਮੇਰੀ ਵੀ ਜਿਹੜੀ ਅਪੀਲ ਆ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ, ਕਿਉਂਕਿ ਗਰੀਬ ਪਰਿਵਾਰ ਦਾ ਕੋਈ ਨਾ ਕੋਈ ਮਸਲਾ ਹੱਲ ਹੋ ਸਕੇ। ਹੋਰ ਕੀ ਕਹਿਣਾ ਚਾਹੋਗੇ ਤੁਸੀਂ ਜੀ?
ਹੋ ਜੀ, ਸ਼੍ਰੋਮਣੀ ਕਮੇਟੀ ਦੇ ਟੇਕ ਮੇਰੀ ਵੱਡੀ ਆ ਜੀ। ਸ਼੍ਰੋਮਣੀ ਕਮੇਟੀ ਨਾ ਜੀ ਕੁਛ ਨਹੀਂ ਕਰ ਰਹੀ ਗੁਰਸਿੱਖਾਂ ਦੀ ਖਾਤਰ, ਕਿਸੇ ਦੀ ਖਾਤਰ ਨਹੀਂ ਕਰ ਰਹੀ ਜੀ। ਉਹ ਆਪ ਹੀ ਛਕੀ ਛਕਾਈ ਜਾਂਦੇ ਆ ਵੱਡੇ ਵੱਡੇ ਢਿੱਡਾਂ ਵਾਲੇ ਜੀ, ਤੇ ਜੇ ਜਿਨ੍ਹਾਂ ਸਿੰਘਾਂ ਦੀਆਂ ਕੁਰਬਾਨੀਆਂ ਹੈਗੀਆਂ ਉਹਨਾਂ ਨੂੰ ਪੁੱਛਦਾ ਕੋਈ ਨਹੀਂ ਜੀ।
ਹੂੰ ਹੂੰ
ਵੇਖ ਲਓ,
ਹੂੰ
ਚਾਰ ਕੀ ਚੱਕਰ ਮਾਰਨ ਦੇ ਪੱਤਰਕਾਰ ਜੀ ਅਸੀਂ ਮਹਾਰਾਜ ਜੀ ਚਾਰ ਚੱਕਰ ਮਾਰ ਕੇ ਆਏ, ਨਾਲ ਨਾਲ ਲੜਕੀ ਨੂੰ ਲੈ ਕੇ ਗਿਆ ਤੇ ਲੜਕੀ ਨੂੰ ਧਾਮੀ ਸਾਹਿਬ ਲੈ ਕੇ ਜਾਵੇ ਆਪਦੀ ਲੜਕੀ ਨੂੰ, ਤੇ ਮੈਂ ਰੋਲ ਕੇ ਆਇਆ।
ਹੂੰ ਹੂੰ
ਸਿਆਲ ਦਾ ਮਹੀਨਾ ਸੀ ਤੇ ਅਸੀਂ ਪਤਾ ਕਿੰਨੇ ਔਖੇ ਹੋ ਕੇ ਗਏ ਜੀ ਸਿਆਲ ਦੇ ਵਿੱਚ।
ਹੂੰ
ਰੋਣ ਆਉਂਦਾ ਜਿਹੜਾ ਧਾਮੀ ਸਾਹਿਬ ਨੇ ਸਾਨੂੰ ਜਵਾਬ ਦਿੱਤਾ।
ਹੂੰ ਕੋਈ ਮਸਲਾ ਹੱਲ ਨਹੀਂ ਕੀਤਾ
ਕੋਈ ਮਸਲਾ ਹੱਲ ਨਹੀਂ ਕੀਤਾ ਸ਼੍ਰੋਮਣੀ ਕਮੇਟੀ ਨੇ ਜੀ। ਮੈਂ ਸ਼ਰੇਆਮ ਕਹਿੰਦਾ, ਮੈਂ ਡਰ ਕੇ ਆਣਾ ਜੀ ਕੋਈ?
ਜੀ।
ਜੇ ਸ਼੍ਰੋਮਣੀ ਕਮੇਟੀ ਗੁਰਸਿੱਖਾਂ ਦੀ ਬਾਂਹ ਫੜੇ ਤੇ ਕਿਉਂ ਇਹ ਜਾਣ ਜੀ ਆਪ ਦੂਜੇ ਆਪਣਾ ਅਮ, ਧ- ਧਰਮ ਪਰਿਵਰਤਨ ਕਿਉਂ ਕਿਉਂ ਕਰਨ ਜੀ ਇਹ?
ਹੂੰ ਹੂੰ
ਕਿਉਂ ਚਰਚ ਵਾਲਿਆਂ ਕੋਲੇ ਜਾਣ ਜੀ? ਕਿਉਂ ਸਰਸਿਆਂ ਵਾਲੇ ਦੇ ਮਗਰ ਲੱਗਣ?
ਹੂੰ
ਜੇ ਆਪਣੀ ਸ਼੍ਰੋਮਣੀ ਕਮੇਟੀ ਇੰਨਾ ਕਰੇ ਤਾਂ ਜੀ, ਉਹਨਾਂ ਦਾ ਸਰਕਾਰ ਕੋਲੇ ਬਜਟ ਨਹੀਂ ਮਹਾਰਾਜ ਜੀ ਜਿੰਨਾ ਸ਼੍ਰੋਮਣੀ ਕਮੇਟੀ ਕੋਲੇ ਅਠਾਰਾਂ ਅਰਬ ਰੁਪਈਆ ਵੇਖੋ।
ਹੂੰ ਹੂੰ ਜੀ।
ਸ਼੍ਰੋਮਣੀ ਕਮੇਟੀ ਕੱਖ ਨਹੀਂ ਕੀਤਾ। ਜੇ ਮੇਰੀ ਸ਼੍ਰੋਮਣੀ ਕਮੇਟੀ ਬਾਂਹ ਫੜੇ, ਕੀ ਸੀ ਇੱਕ ਲੱਖ ਤੀਹ ਚਾਲੀ ਹਜ਼ਾਰ ਰੁਪਈਆ ਘਟਦਾ, ਮੇਰੀ ਲੜਕੀ ਬਾਹਰ ਜਾ ਵੜਦੀ ਤੇ ਦੇ ਦਿੰਦੇ ਤਾਂ ਜੀ।
ਹੂੰ ਹੂੰ ਹੂੰ
ਇਹ ਜਿਹੇ ਬੰਦੇ ਪਏ ਆ ਪੱਤਰਕਾਰ ਜੀ ਮਹਾਰਾਜ ਜੀ, ਜਿਹੜੇ ਦੋ ਦੋ ਲੱਖ ਰੁਪਈਆ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਦੇ ਵਿੱਚ ਮੁਫਤ ਬੈਠੇ ਖਾਈ ਜਾਂਦੇ, ਜਿਹਦਾ ਯੋਗਦਾਨ ਵੀ ਕੋਈ ਨਹੀਂ ਗਾ ਸ਼੍ਰੋਮਣੀ ਕਮੇਟੀ ਵਿੱਚ,
ਹੂੰ
ਜਿਨ੍ਹਾਂ ਦਾ ਯੋਗਦਾਨ ਵੀ ਕੋਈ ਨਹੀਂ ਗਾ ਜੇ ਬੈਠੇ ਖਾਈ ਜਾਂਦੇ ਤਨਖਾਹਾਂ।
ਜੀ ਬਿਲਕੁਲ। ਤੁਹਾਡੀ ਜਦੋਂ ਤੁਸੀਂ ਅ, ਗ੍ਰੰਥੀ ਸਾਹਿਬ ਦੀ ਡਿਊਟੀ ਕਰਦੇ ਸੀ, ਤੁਹਾਡੀ ਤਨਖਾਹ ਕਿੰਨੀ ਸੀਗੀ?
ਮੇਰੀ ਤਨਖਾਹ ਜੀ, ਮੈਂ ਨਿਸ਼ਕਾਮ ਸੇਵਾ ਬਾਹਲੀ ਕੀਤੀ ਆ ਜੀ, ਖੁੱਲੀ ਸੇਵਾ ਦੇ ਵਿੱਚ ਹੀ।
ਹਾਂ ਜੀ।
ਹਾਂਜੀ, ਤੇ ਤਨਖਾਹਾਂ ਤਾਂ ਬਾਅਦ ਚ ਆਈਆਂ, ਮੈਂ ਸੰਨ ਛਿਆਸੀ ਤੋਂ ਲੈ ਕੇ ਬਾਨਵੇਂ ਤੱਕ ਤਾਂ ਮੈਂ ਨਿਸ਼ਕਾਮ ਸੇਵਾ ਕੀਤੀ ਆ ਜੀ ਗੁਰੂ ਸਾਹਿਬ ਦੀ।
ਹਾਂ ਜੀ। ਉਸ ਜਿਸ ਜੀ ਜਿ- ਜਿਸ ਟਾਈਮ ਉੱਨੀ ਸੌ ਛਿਆਸੀ ਦੀਆਂ ਗੱਲਾਂ, ਉਸ ਟਾਈਮ ਤਾਂ ਬਹੁਤ ਦੰਗੇ ਵੀ ਹੁੰਦੇ ਸੀ।
ਹਾਂ, ਦੰਗੇ ਵੀ ਹੁੰਦੇ, ਚੁਰਾਸੀ ਦੇ ਵਿੱਚ ਕੀਤਾ ਜੀ।
ਹਾਂਜੀ
ਆਪਣਾ ਜਿਹੜਾ ਮਹਿੰਦਰ ਰਮਾਣਾ ਸੀਗਾ ਜੀ ਫਰੀਦਕੋਟ, ਇਹਦੀ ਕਮਾਨ ਥੱਲੇ ਸੀ ਗਏ ਚੁਰਾਸੀ ਵਿੱਚ ਮੇਰੀ ਜੇਲ੍ਹ ਕੱਟੀ ਆ ਜੀ, ਕੇਂਦਰੀ ਜੇਲ੍ਹ, ਤੇ ਨਾਲ ਇਹਨਾਂ ਨੇ ਕੱਟੀ ਹੋਣੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਕਰਮਚਾਰੀ ਹੈਗੇ ਅੰਮ੍ਰਿਤਸਰ ਬੈਠੇ ਆ।
ਜੀ ਹਾਂਜੀ। ਹੂੰ
ਜੇ ਕੋਈ ਕੇਂਦਰੀ ਜੇਲ੍ਹ ਕੱਟੀ ਆ ਜੀ, ਤੇ ਇਹਨਾਂ ਨੇ ਆਪਣਾ ਮਹਿੰਦਰ ਸਿੰਘ ਰਮਾਣਾ ਐਡਵੋਕੇਟ ਜਿਹੜਾ ਪਟਨਾ ਸਾਹਿਬ ਦਾ ਹੁਣ ਪ੍ਰਧਾਨ ਬਣਿਆ ਜੀ, ਤੇ ਜੇ ਸ਼੍ਰੋਮਣੀ ਇਹੀ ਨੌਕਰੀ ਦੇ ਦਿੰਦਾ ਸੀ, ਦੇ ਸਕਦਾ ਸੀ।
ਹੂੰ
ਨਾ ਮੇਰੇ ਕੋਈ ਪਤਾ ਲੱਗਿਆ ਜੀ, ਨਾ ਮੈਨੂੰ ਕੋਈ ਪੈਨਸ਼ਨ ਮਿਲਦੀ ਸ਼੍ਰੋਮਣੀ ਕਮੇਟੀ ਕੰਨੀਓ, ਤੇ ਯੋਗਦਾਨ ਵੇਖੋ ਮੇਰਾ ਕਿੱਡਾ ਜੀ।
ਹੂੰ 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 ਬਿਲਕੁਲ। ਅੱਜ ਗੁਰਸਿੱਖ ਗ੍ਰੰਥੀ ਹਨਾ ਵੇਖੋ ਥਾਂ ਥਾਂ ਤੇ ਠੋਕਰਾਂ ਖਾ ਰਿਹਾ ਹੈਗਾ। ਅੱਜ ਪਰਿਵਾਰ ਦਾ ਬੁਰਾ ਹਾਲ ਹੈਗਾ ਗਾ, ਜਿੱਥੇ ਚਾਰ ਧੀਆਂ ਵਿਆਹ ਦਿੱਤੀਆਂ ਗਈਆਂ ਗੀਆਂ, ਪੰਜਵੀਂ ਧੀ ਘਰੇ ਬੈਠੀ ਆ। ਇੱਕ ਐਜੂਕੇਟ ਕੁੜੀ ਜਿਹੜੀ ਹੈ ਨਾ, ਐਜੂਕੇਟ ਧੀ।
ਚਾਲੀਆਂ ਮੁਕਤਾਂ ਦੇ ਮੂੰਹ ਜਾਨੀ ਨਾ ਕੰਠਾ ਜੀ ਮੇਰੀ ਲੜਕੀ ਦੇ, ਨਾਲੇ ਇਹਨਾਂ ਲੀਡਰਾਂ ਦੇ ਹੋਣਗੇ ਜਿਹੜੇ ਲੀਡਰ ਬਣੇ ਬੈਠੇ ਨਾ ਗੁਰਸਿੱਖ ਅੰਮ੍ਰਿਤਸਰ ਦੇ ਵਿੱਚ, ਇਹਨਾਂ ਲੀਡਰਾਂ ਦੇ ਬੱਚਿਆਂ ਦੇ ਚਾਲੀਆਂ ਮੁਕਤਾਂ ਦੇ ਨਾਂ ਸੁਣਾ ਕੇ ਵੇਖ, ਪੰਜਾਂ ਪਿਆਰਿਆਂ ਦੇ ਸੁਣਾਉਣ ਜੀ ਇਹ।
ਹਾਂ ਹੂੰ ਬਿਲਕੁਲ
ਚੱਲ ਮੂੰਹ ਜਾਨੀ ਕੰਠਾ, ਦੋ ਤਿੰਨ ਥਾਂ ਤੋਂ ਸ਼ੀਲਡਾਂ ਮਿਲੀਆਂ ਮਹਾਰਾਜ ਜੀ ਉਹਨੂੰ।
ਜੀ ਬਿਲਕੁਲ। ਵੇਖੋ ਪਰਿ ਜੀ ਬਿਲਕੁਲ, ਪਰਿਵਾਰ ਲੋੜਵੰਦ ਹੈ, ਆਪਾਂ ਨੂੰ ਸਾਰੇ ਗੁਰਸਿੱਖ ਭਰਾਵਾਂ ਨੂੰ ਨਾਲ ਖੜਨ ਦੀ ਲੋੜ ਹੈ, ਇਸ ਵੀਡੀਓ ਨੂੰ ਸ਼ੇਅਰ ਕਰਨ ਦੀ ਵੀ ਲੋੜ ਹੈ, ਕਿਉਂਕਿ ਇਸ ਗੁਰਸਿੱਖ ਪਰਿਵਾਰ ਦਾ ਕੋਈ ਨਾ ਕੋਈ ਭਲਾ ਹੋ ਸਕੇ।
ਗੁਰਸਿੱਖ ਪਰਿਵਾਰ ਆ ਮੇਰਾ। ਹਾਂਜੀ,
ਇਹ ਅ, ਜਿਹੜਾ ਹੈਗਾ ਗਾ, ਇਹਨਾਂ ਦੇ ਅਕਾਊਂਟ ਨੰਬਰ ਵੀ ਦਿੱਤਾ ਜਾਊਗਾ ਜਿੱਥੇ ਇਹ ਪਰਿਵਾਰ ਦੀ ਮਦਦ ਹੋ ਸਕੇ। ਇਹਨਾਂ ਨਾਲ ਕੰਟੈਕਟ ਕਰਕੇ ਜਿਹੜੀ ਹੈਗੀ ਹੈ ਮਦਦ ਕੀਤੀ ਜਾਵੇ, ਠੀਕ ਹੈ। ਐ ਨਹੀਂ ਵੀ ਸਿੱਧੇ ਪੈਸੇ ਪਾਏ ਜਾਣ, ਤਾਂ ਮਦਦ ਕਰਕੇ ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਆ ਇਹਨਾਂ ਦੀ ਕੀਤੀ ਜਾਵੇ, ਸੌਰੀ ਹਾਂ ਬਿਲਕੁਲ, ਇਹਨਾਂ ਦਾ ਫੋਨ ਨੰਬਰ ਪਾ ਦੇਵਾਂਗੇ ਆਪਾਂ, ਇਹਨਾਂ ਨਾਲ ਅ, ਜਿਹੜੀ ਹੈ ਕੰਟੈਕਟ ਕਰਕੇ ਉਸ ਤੋਂ ਬਾਅਦ ਇਹਨਾਂ ਦੀ ਮਦਦ ਕੀਤੀ ਜਾਵੇ।
ਵੈਰੀਫਿਕੇਸ਼ਨ ਕਰਨ ਜੀ ਮੇਰੇ। ਹਾਂ।
ਜਿੰਨਾ ਕੁ ਲੋੜੀਂਦਾ ਹੈਗਾ ਗਾ, ਥੋੜ੍ਹੇ ਸੌ ਸੌ, ਪੰਜਾਹ ਪੰਜਾਹ, ਦੋ ਦੋ ਸੌ ਰੁਪਈਆ ਕਰਕੇ ਜਿਹੜੇ ਪਰਿਵਾਰ ਦੀ ਮਦਦ ਹੋ ਹੋ ਜੂਗੀ। ਪਹਿਲਾਂ ਵੀ ਅਸੀਂ ਇੱਕ ਸਾਡੇ ਚੈਨਲ ਤੇ ਵੀਡੀਓ ਪਾਈ ਸੀ ਜਿੱਥੇ ਇੱਕ ਗਰੀਬ ਪਰਿਵਾਰ ਦਾ ਐਕਸੀਡੈਂਟ ਹੋ ਗਿਆ ਸੀਗਾ। ਤੁਸ ਤੁਹਾਡੇ ਪਿਆਰ ਸਦਕਾ, ਤੁਹਾਡੇ ਸਹਿਯੋਗ ਸਦਕਾ ਉਹਨਾਂ ਦੀ ਚਾਰ ਲੱਖ ਰੁਪਏ ਦੀ ਸੇਵਾ ਹੋ ਗਈ ਸੀਗੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਤੇ ਵਿਸ਼ਵਾਸ ਕਰਦੇ ਆ, ਤੁਸੀਂ ਸਾਡੀ ਵੀਡੀਓ ਤੇ ਵਿਸ਼ਵਾਸ ਕਰਦੇ ਹੋ। ਪਰ ਇੱਕ ਚੀਜ਼ ਹੋਰ, ਸਾਡੇ ਇਹਦੇ ਵਿੱਚ ਕੋਈ ਅਕਾਊਂਟ ਨਹੀਂ ਲੱਗਿਆ ਹੋਊਗਾ, ਵੈਰੀਫਾਈ ਕਰਕੇ ਆਪਣਾ ਤੁਸੀਂ ਇਸ ਅਕਾਊਂਟ ਦੇ ਵਿੱਚ ਪੈਸੇ ਪਾਉਣੇ ਆ।
ਤੇ ਨਾ ਕਿ ਕੋਈ ਸਾਡੀ ਜ਼ਿੰਮੇਵਾਰੀ ਹੋਊਗੀ। ਬਹੁਤ ਹਾਂ, ਤੁਹਾਡਾ ਨੰਬਰ ਕਿੰਨਾ ਜੀ?
ਨੰਬਰ ਮੈਂ ਬੋਲ ਦਿੰਦਾ ਜੀ। ਮੇਰਾ ਮੋਬਾਈਲ ਨੰਬਰ ਹੀ ਛਿਹੱਤਰ ਨੌ ਸੌ ਉਣਹੱਤਰ ਪੰਦਰਾਂ ਦੋ ਸੌ ਪਝੱਤਰ ਹੈ ਜੀ।
ਜੀ ਬਿਲਕੁਲ, ਇਹਨਾਂ ਦਾ ਅਕਾਊਂਟ ਨੰਬਰ ਵੀ ਚਲਾਇਆ ਜਾਊਗਾ, ਜਿੱਥੇ ਤੁਸੀਂ ਇਸ ਅਕਾਊਂਟ ਨੰਬਰ ਨਾਲ ਜਿਹੜੀ ਹੈਗੀ ਆ ਵੈਰੀਫਾਈ ਕਰਕੇ ਪੇਮੈਂਟ ਪਾਉਣੀ ਆ। ਤਾਂ ਇਸੇ ਤਰ੍ਹਾਂ ਜੁੜੇ ਰਹੋ Pb news tv ਨਾਲ ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ, ਧੰਨਵਾਦ।